ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D TV CHANDIGARH ਤੇ ਇਸ ਸਮੇਂ ਖੜੇ ਹਾਂ ਕੁਰਾਲੀ ਗਰਲ ਸਕੂਲ ਦੇ ਵਿੱਚ, ਜਿੱਥੇ ਅ, ਬੱਚਿਆਂ ਨੂੰ ਸਾਈਕਲ ਔਰ ਕੰਨਾਂ ਦੀਆਂ ਮਸ਼ੀਨਾਂ ਤੇ ਹੋਰ ਇੰਸਟਰੂਮੈਂਟ ਵੰਡੇ ਗਏ ਨੇ, ਕਿਉਂਕਿ ਜਿਹੜੇ ਬੱਚੇ ਨੇ ਇਹ ਸਰੀਰਕ ਤੌਰ ਤੇ ਅ, ਅਪਾਹਿਜ ਨੇ। ਜਿਨ੍ਹਾਂ ਬੱਚਿਆਂ ਦੇ ਸਰੀਰ ਦੇ ਅੰਗ ਨਹੀਂ ਚੱਲਦੇ, ਉਹਨਾਂ ਅੰਗਾਂ ਦੇ ਅ, ਵਾਸਤੇ ਜਿਹੜੇ ਆਰਟੀਫਿਸ਼ਲ ਚੀਜ਼ਾਂ ਨੇ ਉਹ ਦਿੱਤੀਆਂ ਗਈਆਂ ਨੇ। ਇਸ ਪੂਰੇ ਸਮਾਗਮ ਦੀਆਂ ਤੁਹਾਡੇ ਨਾਲ ਅਸੀਂ ਜਿਹੜੀ ਤਸਵੀਰਾਂ ਨੇ ਸਾਂਝੀਆਂ ਕਰਦੇ ਨੇ ਤੇ ਇਹ ਜਿਹੜਾ ਸਮਾਨ ਹੈ ਕਿਸ ਸੰਸਥਾ ਵੱਲੋਂ ਵੰਡਿਆ ਗਿਆ, ਉਹਨਾਂ ਨਾਲ ਵੀ ਗੱਲ- ਤੁਹਾਡੀ ਗੱਲਬਾਤ ਕਰਾਉਂਦੇ। ਤੁਸੀਂ ਬਣੇ ਰਹੋ D TV CHANDIGARH ਦੇ ਨਾਲ। ਧੰਨਵਾਦ। ਮੈਮ, ਅੱਜ ਤੁਹਾਡੇ ਬੱਚੇ ਨੂੰ ਅਹ, ਦਿੱ- ਦਿੱਤੀਆਂ ਗਈਆਂ ਮਸ਼ੀਨਾਂ ਕਿਸ ਚੀਜ਼ ਦੀਆਂ ਮਸ਼ੀਨਾਂ ਹੈ?
ਜੀ, ਕੰਨਾਂ ਤੋਂ ਨਹੀਂ ਸੁਣਦਾ, ਬੋਲ ਨਹੀਂ ਸਕਦੀ।
ਅੱਛਾ ਜੀ।
ਹਾਂ, ਇਹਦੇ ਨਾਲ ਯੂਜ਼ ਕਰਦੇ ਹਾਂ ਤਾਂ ਥੋੜ੍ਹਾ ਬਹੁਤ ਸੁਣਦਾ ਉਹਨੂੰ।
ਸੁਣ ਜਾਂਦਾ।
ਹਾਂਜੀ।
ਕਿਆ ਦਿੱਕਤ ਕਿਆ ਹੋਈ ਬੱਚੇ ਨੂੰ? ਜਨਮ ਜਮਾਂਦਰੂ ਹੈ?
ਜਨਮ ਤੇ, ਹਾਂਜੀ, ਜਨਮ ਤੇ।
ਜਨਮ ਤੋਂ ਹੀ ਹੈ।
ਹਾਂਜੀ।
ਤੇ ਉਹ ਉਹਦੀ ਜਿਹੜੀ ਦਿੱਕਤ ਦਾ ਡਾਕਟਰਾਂ ਨੇ ਕਿਆ ਦੱਸਿਆ ਵੀ ਕਿਉਂ ਆਈ ਹੈ?
ਜੀ, ਅਜੇ ਤਾਂ ਕੁਛ ਵੀ ਨਹੀਂ, ਮੈਂ ਅਲਟਰਾਸਾਊਂਡ ਖਿਚਾਏ ਦਿਮਾਗ ਦੇ ਤੇ ਕਹਿੰਦੇ ਜਮਾਂਦਰੂ ਹੈ ਜੀ ਇਹ।
ਅੱਛਾ ਜੀ, ਹੋਰ ਕਿਹੜੀ ਕਿਹੜੀ ਦਿੱਕਤ ਆਉਂਦੀ ਆ ਉਹਨੂੰ?
ਹਾਂਜੀ। ਬਸ ਕੁਛ ਨਹੀਂ, ਸਭ ਠੀਕ ਹੈ, ਦਿਮਾਗ ਉਹਦਾ ਠੀਕ ਹੈ, ਸਭ ਚੀਜ਼ ਠੀਕ ਹੈ, ਇੱਕ ਗੂੰਗੀ ਹੈ, ਘੱਟ ਸੁਣਦਾ ਉਹਨੂੰ।
ਹਾਂਜੀ। ਤੇ ਉਹਦੀ ਪੜ੍ਹਾਈ ਕਿਵੇਂ ਕਰਾਉਂਦੇ ਆ?
ਪੜ੍ਹਾਈ ਕਰਦੀ, ਦਿਮਾਗ ਤੇ ਤੇਜ਼ ਹੈ ਵੈਸੇ।
ਕਿੱਥੇ ਪੜ੍ਹਦੀ ਹੈ ਜੀ?
ਇੱਥੇ ਇਸੀ ਸਕੂਲ 'ਚ ਹੈ ਜੀ।
ਗਰਲ ਸਕੂਲ ਚ ਪੜ੍ਹਦੀ ਹੈ।
ਹਾਂਜੀ।
ਤੇ ਨਾ ਆਮ ਬੱਚਿਆਂ ਦੇ ਵਿੱਚ ਹੀ ਪੜ੍ਹਦੀ ਹੈ?
ਹਾਂਜੀ, ਨਹੀਂ, ਅਲੱਗ ਵੀ ਹੈਗੇ ਸਕੂਲ ਵਿੱਚ ਬਿਠਾ ਦਿੰਦੇ ਆ ਜੀ।
ਠੀਕ। ਪੁੱਛਣਾ ਮੈਮ, ਕਿਹੜੇ ਸਕੂਲ ਤੋਂ ਹੈ ਤੁਸੀਂ?
ਹਾਂਜੀ।
ਜੀ ਪੀ ਐਸ ਧੋਕਾ ਤੋਂ ਸਰ। ਹਾਂਜੀ ਹਾਂਜੀ।
ਜੀਪੀਐਸ ਤੋਂ। ਤੇ ਉੱਥੇ ਜਿਹੜੇ ਬੱਚੇ ਨੇ, ਕਿੰਨੇ ਕੁ ਬੱਚੇ ਨੇ ਤੁਹਾਡੇ ਇਸ ਤਰ੍ਹਾਂ ਦੇ?
ਉਹਨਾਂ ਸਾਡੇ ਦਸ ਬੱਚੇ ਨੇ ਜੀ।
ਅੱਛਾ ਜੀ, ਸਭ ਨੂੰ ਇਹ ਫਿਰ ਅੱਜ ਮਿਲਿਆ ਇਸ ਸਮਾਨ?
ਹਾਂਜੀ। ਨਹੀਂ, ਜਿਹੜੇ ਜਿਹੜੇ ਮਤਲਬ ਇਹ ਵੀਲ ਚੇਅਰ ਦੇ ਮੁਤਾਬਿਕ ਹੀਅਰਿੰਗ ਅੰਪਾਇਰ ਵੀ ਅੰਪਾਇਰ ਵੀ ਮਿਲੇ ਜੋ ਕੰਨਾਂ ਦੇ ਹੈ, ਵੀਲ ਚੇਅਰ ਮਿਲੀ ਹੈ, ਕੈਲੀਪਰ ਮਿਲੇ ਹੈ, ਜਿਨ੍ਹਾਂ ਜਿਨ੍ਹਾਂ ਨੂੰ ਜੋ ਜ਼ਰੂਰਤ ਸੀ, ਹਾਂਜੀ, ਉਹ ਮਿਲਿਆ ਸੀ।
ਹਾਂਜੀ। ਤੇ ਤੁਸੀਂ ਇਹਨਾਂ ਬੱਚਿਆਂ ਨੂੰ ਕੋਈ ਸਪੈਸ਼ਲ ਟੀਚਰ ਰੱਖੇ ਹੋਏ ਨੇ, ਮਤਲਬ ਜਿਹੜੇ ਉੱਥੇ ਸਟੱਡੀ ਕਰਾਉਂਦੇ ਨੇ?
ਹਾਂਜੀ, ਸਪੈਸ਼ਲ ਟੀਚਰ ਨੇ।
ਤੇ ਕਿੰਨੀ ਕੁ ਦਿੱਕਤ ਆਉਂਦੀ ਹੈ ਇਹਨਾਂ ਨੂੰ ਪੜ੍ਹਾ ਪੜ੍ਹਾਉਣ ਵਾਸਤੇ?
ਹਾਂਜੀ। ਇਹਨਾਂ ਨੂੰ ਜੀ ਦਿੱਕਤ ਤਾਂ ਬਹੁਤ ਆਉਂਦੀ ਹੈ, ਸਾਨੂੰ ਪਤਾ, ਹਾਂਜੀ, ਵੀ ਦਿੱਕਤ ਤਾਂ ਬਹੁਤ ਆਉਂਦੀ ਹੈ, ਪਰ ਅਸੀਂ ਤਾਂ ਵੀ ਕੀ ਹੈ ਵੀ ਰੱਬ ਨੇ ਸਾਨੂੰ ਭੇਜਿਆ ਹੋਇਆ ਇਹਨਾਂ ਵਾਸਤੇ, ਤਾਂ ਅਸੀਂ ਇਹਨਾਂ ਦੀ ਸੇਵਾ ਹੀ ਕਰਦੇ ਹਾਂ।
ਅੱਛਾ ਜੀ। ਹੂੰ।
ਦਿੱਕਤ ਤਾਂ ਹਾਂਜੀ, ਸੈਲਰੀ, ਹਾਂਜੀ, ਸੇ ਦਿਲੋਂ ਹੁੰਦੀ ਹੈ।
ਨਾ ਚਲੋ, ਸੈਲਰੀ ਇੱਕ ਵੱਖਰੀ ਚੀਜ਼ ਹੈ, ਪਰ ਲੇਕਿਨ ਸੇਵਾ ਦਿਲੋਂ ਹੁੰਦੀ ਹੈ, ਹੈਨਾ?
ਹਾਂਜੀ ਹਾਂਜੀ।
ਤੇ
ਸੈਲਰੀ ਤਾਂ ਅਸੀਂ ਕਦੇ ਇੰਨਾ ਅਫੋਰਡ ਵੀ ਨਹੀਂ ਕੀਤਾ ਵੀ ਸੈਲਰੀ ਸਾਨੂੰ ਆਵੇ ਨਾ ਆਵੇ, ਕੋਈ ਚੱਕਰ ਨਹੀਂ, ਉਹ ਤਾਂ ਚਲੋ ਕੰਮ ਤਾਂ ਅਸੀਂ ਕਰਨਾ ਹੀ ਹੈ, ਬਟ ਇਹਨਾਂ ਨੂੰ ਸਾਂਭਣਾ ਬਹੁਤ ਬੜੀ ਗੱਲ ਹੈ ਜੀ।
ਹੂੰ।
ਇਹਨਾਂ ਨੂੰ ਸੰਭਾਲਣਾ ਹੀ ਬਹੁਤ ਵੱਡੀ ਗੱਲ ਹੈ।
ਜੀ। ਜਿਵੇਂ ਕਹਿੰਦੇ ਵੀ ਜਿਹੜਾ ਸਮਾਜ ਹੈ, ਸਮਾਜ ਦੇ ਵਿੱਚ ਜਿਹੜੇ ਯਤੀਮ ਬੱਚੇ ਨੇ, ਹੈਂਡੀਕੈਪਡ ਬੱਚੇ ਨੇ, ਜਿਨ੍ਹਾਂ ਨੂੰ ਸਕੂਲਾਂ ਨੇ ਜਾਂ ਮਾਪੇ ਨੇ ਤਿਆਗ ਦਿਆ, ਤੇ ਉਹਨਾਂ ਨੇ ਵੱਡੀਆਂ ਮੱਲਾਂ ਮਾਰੀਆਂ ਨੇ ਤੇ ਉਹਨਾਂ ਨੇ ਦੁਨੀਆ ਦੇ ਵਿੱਚ ਆਪਣੇ ਟੀਚਰਾਂ ਦਾ ਔਰ ਆਪਣੇ ਮਾਪੇ ਦਾ ਨਾਂ ਰੌਸ਼ਨ ਕੀਤਾ ਹੈ।
ਹਾਂਜੀ। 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 ਹਾਂਜੀ।
ਤੇ ਤੁਹਾਨੂੰ ਕੀ ਲੱਗਦਾ, ਇਹਨਾਂ ਬੱਚਿਆਂ ਦਾ ਵੀ ਤੁਸੀਂ ਤਾਂ ਹੀ ਕਰਦੇ ਆ ਇਹਨਾਂ ਦੀ ਅ, ਪਰਵ- ਪਰਵਰਿਸ਼ ਵੀ ਇਹ ਸਾਡਾ ਵੀ ਅੱਗੇ ਜਾ ਕੇ ਨਾਂ ਰੌਸ਼ਨ ਕਰਨ?
ਸਰ ਹਾਂਜੀ, ਉਹ ਤਾਂ ਹੈ ਹੀ ਜੀ। ਜਿਸ ਤਰ੍ਹਾਂ ਜੀ ਹੁਣ ਕਈ ਬੱਚਿਆਂ ਨੂੰ ਤਾਂ ਅਸੀਂ ਮੋਲ ਵਿੱਚ ਵੀ ਕੰਮ ਕਰਦੇ, ਹੇਅਰਿੰਗ ਵਾਲੇ ਬੱਚੇ, ਬਹੁਤ ਸਾਰੇ ਬੱਚੇ ਜ- ਇਹਨਾਂ ਨੂੰ ਕੰਮ ਅਸੀਂ ਇਹਨਾਂ ਨੂੰ ਸਾਨੂੰ ਐ ਕਿ ਇਹਨਾਂ ਨੂੰ ਬਸ ਕਿ ਅਸੀਂ ਆਪਣੇ ਉਹਨਾਂ ਲੈਵਲ ਤੱਕ ਪਹੁੰਚਾ ਦਈਏ ਵੀ ਜੇ ਅਸੀਂ ਇਹ ਆਪਣਾ ਕੰਮ ਕਰ ਸਕੇ ਵਿਚਾਰੇ ਬੱਚੇ।
ਆਪਣੀ ਮੋਟੀਵੇਸ਼ਨ ਵਾਸਤੇ ਤੁਸੀਂ ਕੀ ਸੁਣਦੇ ਹੋ? ਕਿਉਂਕਿ ਇਹਨਾਂ ਬੱਚਿਆਂ ਦੀ ਦੇਖੋ ਫਸਟ ਏਡ ਤਾਂ ਹੁੰਦਾ ਹੀ ਬੰਦਾ ਕਦੇ ਨਾ ਕਦੇ।
ਹਾਂਜੀ ਹਾਂਜੀ।
ਆਪਣੀ ਮੋਟੀਵੇਸ਼ਨ ਵਾਸਤੇ ਤੁਸੀਂ ਕੀ ਕਰਦੇ ਹੋ?
ਸਾਨੂੰ ਤਾਂ ਬਸ ਐ ਕਿ ਬਸ ਇਹ ਠੀਕ ਹੋ ਜਾਣ, ਕੰਮ ਕਾਰ ਤੇ ਲੱਗ ਜਾਣ, ਵੀ ਆਪਣੇ ਜੋਗਾ ਹੋ ਜਾਵੇ ਬੱਚਾ, ਹੋਰ ਕੁਛ ਨਹੀਂ ਜੀ, ਬਸ ਹੋਰ ਤਾਂ ਅਸੀਂ।
ਹਾਂ। ਯਾਨੀ ਕਿ ਦੂਜਾ ਮਾਂ-ਬਾਪ ਦੀ ਗੱਲਬਾਤ ਤੁਸੀਂ ਕਰ ਰਹੇ ਹੋ ਵੀ ਮੇਰਾ ਆਪਣਾ, ਜਿਵੇਂ ਮਾਂ-ਬਾਪ ਕਹਿੰਦਾ ਮੇਰਾ ਬੱਚਾ ਆਪਣੇ ਜੋਗਾ ਹੋ ਜਾਵੇ, ਤੇ ਤੁਸੀਂ ਵੀ ਇਹੀ ਸੋਚਦੇ ਹੋ।
ਹਾਂਜੀ, ਬੱਚਾ ਆਪਣੇ ਜੋਗਾ ਹੋ ਜਾਏ। ਹਾਂਜੀ ਹਾਂਜੀ, ਅਸੀਂ ਵੀ ਇਹੀ ਸੋਚਦੇ ਵੀ ਕਿ ਜਿਸ ਤਰ੍ਹਾਂ ਸਭ ਨੋਰਮਲ ਬੱਚਿਆਂ ਨਾਲ ਇਹ ਬੈਠਣ ਉੱਠਣ ਲੱਗੇ, ਖਾਣ ਪੀਣ ਲੱਗ ਜਾਵੇ, ਮਤਲਬ ਵਾਂਝਾ ਨਾ ਰਹੇ ਕਿਸੇ ਚੀਜ਼ ਤੋਂ।
ਬੱਚਾ ਬੱਚਿਆਂ ਦੇ ਵਿੱਚ ਵੀ ਡਿਸਟ੍ਰੀਬਿਊਟ ਹੁੰਦਾ ਹੈ, ਕਿਉਂਕਿ ਬੌਧਿਕ ਤੌਰ ਤੇ ਜਾਂ ਸਰੀਰਕ ਤੌਰ ਤੇ ਡਾਊਨ ਨੇ ਜਿਹੜੇ ਅ, ਬੱਚੇ, ਹਾਂ ਨਾਰਮਲ
ਹਾਂਜੀ, ਨੋਰਮਲ ਬੱਚੇ ਨੇ, ਅਸੀਂ ਉਹਨਾਂ ਦੇ ਵਿੱਚ ਬਿਠਾ ਕੇ ਹੀ ਇਹਨਾਂ ਨੂੰ ਖਾਣਾ ਖਿਲਾਉਂਦੇ ਨੇ।
ਨਹੀਂ, ਆਪਸ ਵਿੱਚ ਡਿਸਟ੍ਰੀਬਿਊਟ ਹੁੰਦਾ, ਡਿਸਟ੍ਰੀਬਿਊਟ ਹੁੰਦਾ ਬੱਚਿਆਂ ਦਾ ਵੀ ਕੰਪਲੈਕਸ ਹੁੰਦਾ, ਕੰਪਲੈਕਸ ਹੋ ਜਾਂਦਾ ਹੈ।
ਹਾਂਜੀ ਹਾਂਜੀ, ਕੰਪਲੈਕਸ ਨੋਰਮਲ ਬੱਚਿਆਂ ਵਿੱਚ ਹੀ ਅਸੀਂ ਇਹਨਾਂ ਨੂੰ ਸਟੱਡੀ ਕਰਵਾਉਂਦੇ ਹਾਂ ਕਿ ਇਹਨਾਂ ਨੂੰ ਕੋਈ ਉਹ ਨਾ ਹੀਣ ਭਾਵਨਾ ਨਾ ਆਵੇ ਜੀ ਕਿ ਅਸੀਂ ਮ- ਸ- ਸਭ ਤੋਂ ਅਲੱਗ ਹੈ।
ਹੂੰ ਹੂੰ ਸਰਕਾਰਾਂ ਵਾਸਤੇ, ਐਨ ਜੀ ਓ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਹੋਰ ਕੀ ਕਰਨਾ ਚਾਹੀਦਾ ਉਹਨਾਂ ਨੂੰ?
ਇਹਨਾਂ ਵਾਸਤੇ ਹੋਰ ਪਲਾਨ ਉਪਰਾਲੇ ਕਰੇ ਜਾਣ ਜੀ, ਇਹਨਾਂ ਵਾਸਤੇ ਮਤਲਬ ਕਿ ਅਹ, ਹੋਰ ਵੀ ਵੱਧ ਤੋਂ ਵੱਧ ਚੜ੍ਹ ਕੇ ਸਰਕਾਰ ਕਰੇ ਤਾਂ ਸਭ ਤੋਂ ਵਧੀਆ ਹੈ ਜੀ। ਬਸ ਆਹੀ ਕਹਿਣਾ ਚਾਹੁੰਦੇ ਆ ਜੀ।
ਠੀਕ ਹੈ ਵੀਰ ਜੀ, ਕੀ ਨਾਂ ਤੁਹਾਡਾ?
ਨਾਮ ਕੁਲਵਿੰਦਰ ਸਿੰਘ ਹੈ ਜੀ।
ਕਿੱਥੋਂ ਜੀ ਤੁਸੀਂ?
ਮੇਰਾ ਪਿੰਡ ਬਰੌਲੀ ਹੈ ਜੀ, ਡਾਕਖਾਨਾ ਕਲੇਵਾਲ, ਐਸ ਐਸ ਨਗਰ ਮੋਹਾਲੀ।
ਅੱਛਾ ਜੀ, ਆਪਣਾ ਬੱਚਾ ਕਿਵੇਂ?
ਇਹ ਨਾ ਮਤਲਬ ਜੰਮ ਨੂੰ ਇਹ ਬੱਚੇ ਦੇ ਰੀੜ੍ਹ ਦੀ ਹੱਡੀ 'ਤੇ ਫੋੜਾ ਸੀਗਾ।
ਓਕੇ,
ਇਹਦਾ ਬੱਤੀ ਹਸਪੀਟਲ 'ਚ ਮਤਲਬ ਜਦੋਂ ਇਹਦਾ ਜਨਮ ਹੋਇਆ ਸੀਗਾ, ਇਲਾਜ ਚੱਲਦਾ ਜੀ ਵਿਪਨ ਗੁਪਤਾ ਡਾਕਟਰ ਦੇ।
ਇਲਾਜ ਜੀ
ਇਹ ਸ਼ੁਰੂ ਤੋਂ ਜੰਮ ਨੂੰ ਮਤਲਬ ਨੀਚੇ ਵਾਲਾ ਸਰਕਲ ਇਹਦਾ ਮਤਲਬ ਘੱਟ ਚੱਲਦਾ, ਵਜਨ ਨਹੀਂ ਸਹਾਰ ਸਕਦਾ, ਆਪਣੇ ਵਜਨ 'ਤੇ ਆਪ ਨਹੀਂ ਖੜ੍ਹਾ ਹੋ ਸਕਦਾ।
ਪੈਰਾਂ ਤੋਂ, ਠੀਕ ਹੈ ਜੀ। ਅੱਛਾ ਜੀ, ਫਿਰ ਇਹਦੇ ਵਾਸਤੇ ਤੁਹਾਨੂੰ ਕੀ ਪ੍ਰੋਵਾਈਡ ਕਰ, ਸਾਈਕਲ ਕੀਤੀ ਹੋਰ ਕਿਆ ਹੈ?
ਇਹਦੇ ਵਾਸਤੇ ਸਾਨੂੰ ਇੱਕ ਸਾਈਕਲ ਦਿੱਤੀ ਜੀ, ਇੱਕ ਇਹ ਖੜ੍ਹਾ ਹੋਣ ਵਾਸਤੇ ਸਹਾਰੇ ਵਾਸਤੇ ਉਹ ਦਿੱਤਾ ਜੀ, ਠੀਕ ਹੈ।
ਹਾਂਜੀ, ਅੱਛਾ ਜੀ, ਅੱਛਾ
ਇੱਕ ਸਾਨੂੰ ਇੱਕ ਸਕੰਜਾ ਦਿੱਤਾ ਜੀ, ਥੱਲੇ ਲੱਕ ਤੋਂ ਲੈ ਕੇ ਬੂਟ ਪ੍ਰੋਵਾਈਡ ਕਰਵਾਏ।
ਅੱਛਾ, ਬਾਕੀ ਦਿਮਾਗ ਠੀਕ ਹੈ ਇਹਦਾ?
ਦਿਮਾਗ ਠੀਕ ਆ, ਸਾਰਾ ਕੁਝ ਪ੍ਰੋਪਰ ਠੀਕ ਹੈ ਜੀ।
ਦੱਸਦਾ ਇਹ ਸਾਰੀ ਗੱਲਾਂ ਬਾਤਾਂ ਕਰ ਲੈਂਦਾ ਹੈ?
ਹਾਂਜੀ, ਸਾਰਾ ਕੁਝ ਖਾਂਦਾ ਪੀਂਦਾ, ਸਕੂਲ ਜਾਂਦਾ, ਬਸ ਇੱਕ ਮੇਨ ਇਹਦੀ ਪ੍ਰੋਬਲਮ ਖੜ੍ਹਾ ਹੋਣ ਦੀ ਹੈ ਜੀ।
ਇਹ ਕਿਹੜੀ ਕਲਾਸ 'ਚ ਪੜ੍ਹਦਾ ਹੈ?
ਇਹ ਪਹਿਲੀ ਪਹਿਲੀ ਕਲਾਸ 'ਚ ਹਾਲੇ।
ਅੱਛਾ ਜੀ,
ਹਾਂਜੀ, ਪਹਿਲਾਂ ਥੋੜ੍ਹਾ ਬਿਮਾਰ ਹੋ ਗਿਆ ਸੀਗਾ, ਲੇਟ ਇੱਕ ਸਾਲ ਲੇਟ ਲੱਗਿਆ ਜੀ।
ਅੱਛਾ, ਬੌਧਿਕ ਠੀਕ ਹੈ ਜੀ, ਬੌਧਿਕ ਪੱਧਰ ਠੀਕ ਹੈ।
ਹਾਂਜੀ ਹਾਂਜੀ, ਬਾਕੀ ਸਰ ਸਾਰਾ ਕੁਝ ਠੀਕ ਹੈ ਜੀ, ਬਸ ਵਜਨ ਦੀ।
ਤੇ ਹੋਰ ਤੁਸੀਂ ਅਹ, ਜਿਹੜੀਆਂ ਚੀਜ਼ਾਂ ਹੈ, ਕਿਉਂਕਿ ਸਮਾਜ ਦੇ ਵਿੱਚ ਬਹੁਤ ਸਾਰੇ ਬੱਚੇ ਨੇ ਜਿਹੜੇ ਲੋਕ ਨੇ ਇਹਨਾਂ ਤੋਂ ਤੰਗ ਪਰੇਸ਼ਾਨ ਹੋ ਕੇ ਆਪਣੇ ਬੱਚਿਆਂ ਨੂੰ ਅਨਾਥ ਆ- ਅਨਾਥ ਆਸ਼ਰਮਾਂ ਦੇ ਵਿੱਚ ਛੱਡ ਦਿੰਦੇ ਨੇ, ਤੇ ਉਹਨਾਂ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹ ਤਾਂ ਦੇਖੋ ਜੀ ਕੁਦਰਤੀ ਗੱਲ ਹੈ, ਜੋ ਰੱਬ ਨੇ ਆਪਾਂ ਨੂੰ ਇਹਨਾਂ ਦੀ ਸੇਵਾ ਕਰਨ ਨੂੰ ਇੱਥੇ ਉਹ ਕਰਿਆ ਜੀ, ਠੀਕ ਹੈ। ਇਹ ਤਾਂ ਗਲਤ ਗੱਲ ਹੈ, ਅਨਾਥ ਆਸ਼ਰਮ 'ਚ ਤਾਂ ਉਹ ਬੰਦੇ ਨੂੰ ਛੱਡਣਾ ਚਾਹੀਦਾ ਜਿਹਦਾ ਕੋਈ ਮਾਂ ਬਾਪ ਜਾਂ ਕੁਛ ਅੱਗੇ ਪਿੱਛੇ ਚਾਚਾ ਤਾਇਆ ਭੈਣ ਭਾਈ ਕੋਈ ਉਹ ਨਾ ਹੋਵੇ, ਠੀਕ ਹੈ। ਜੋ ਕੁਦਰਤੀ ਮਤਲਬ ਹੋ ਗਿਆ ਉਹ ਤਾਂ ਆਪਾਂ ਨੂੰ ਹੁਣ ਜੋ ਲਿਖਿਆ ਵਾ ਆਪਣੇ ਉਹਦੇ 'ਚ ਆਪਾਂ ਨੂੰ ਕਰਨੀ ਪੈਣੀ ਸੇਵਾ ਪਾਣੀ ਇਹਨਾਂ ਦੀ, ਠੀਕ ਹੈ ਜੀ।
ਜੀ ਜੀ,
ਹੁਣ ਆਪਾਂ ਇਹਦਾ ਥੋੜ੍ਹੀ ਜਿਹਾ ਬਈ ਜੇ ਬੱਚੇ ਹੈਂਡੀਕੈਪਟ ਆ ਵੀ ਉਹਨੂੰ ਆਪਾਂ ਅਨਾਥ ਆਸ਼ਰਮ ਛੱਡ ਦਿਓ, ਠੀਕ ਹੈ।
ਠੀਕ,
ਜੋ ਰੱਬ ਨੇ ਲਿਖ ਕੇ ਆਪਾਂ ਨੂੰ ਭੇਜਤਾ ਜੀ, ਉਹ ਆਪਾਂ ਨੂੰ ਸੇਵਾ ਪਾਣੀ ਆਪਣਾ ਕਰਨਾ ਪੈਣਾ ਜੀ। ਸਰਕਾਰਾਂ ਨੂੰ ਵੀ ਬੇਨਤੀ ਹੈ ਜੀ, ਜੋ ਮਤਲਬ ਇਹਨਾਂ ਦੀ ਵੀਲ ਚੇਅਰ ਵਗੈਰਾ ਥੋੜ੍ਹੀ ਜਿਹੀ ਮਤਲਬ ਵਧੀਆ 'ਚ ਹਾਲਤ ਜੋ ਕਰੇ। ਇਹ ਚਾਰ ਪੰਜ ਮਹੀਨੇ ਬਾਅਦ ਮਤਲਬ ਇਹਨਾਂ ਦਾ ਸਰਕਲ ਜਿਹਾ ਹਿੱਲਣ ਲੱਗ ਜਾਂਦਾ ਹੈ, ਠੀਕ ਹੈ ਜੀ। ਕੋਈ ਬੱਚਾ ਬੜਾ ਬੜਾ ਹੋਈ ਜਾਂਦਾ ਥੋੜ੍ਹਾ ਥੋੜ੍ਹਾ, ਅੱਜ ਦਾ ਨਾਪ ਲਿਆ ਵਾ ਇਹ ਘੱਟੋ ਘੱਟ ਬਈ ਅੱਠ ਮਹੀਨੇ ਨਿਕਲ ਜਾਂਦੇ ਜੀ। ਅੱਠ ਮਹੀਨੇ 'ਚ ਸਾਨੂੰ ਪਤਾ ਵੀ ਅਸੀਂ ਕਿੱਕਣਾ ਉਹਨੂੰ ਠੀਕ ਮਾੜਾ ਮੋਟਾ ਕਰਾ ਕੇ ਪ੍ਰੋਪਰ, ਹਾਂ ਹਾਂ, ਕੁਆਲਿਟੀ ਅੱਛੀ ਹੋਵੇ ਜੀ।
ਮਤਲਬ ਕੁਆਲਿਟੀ ਅੱਛੀ ਹੋਵੇ।
ਸਕੂਲ 'ਚ ਸਾਨੂੰ ਲਿਜਾਣ ਆਉਣ 'ਚ ਦਿੱਕਤ ਆਉਂਦੀ, ਕਦੇ ਇਹਦੇ ਟਾਇਰ ਟੁੱਟ ਗਏ ਜੀ, ਕਦੇ ਕੁਛ ਹੋ ਗਏ, ਸਾਨੂੰ ਬਹੁਤ ਦਿੱਕਤ ਆਉਣੀ ਪੈਂਦੀ ਹੈ, ਠੀਕ ਹੈ ਜੀ।
ਠੀਕ ਹੈ,
ਥੋੜ੍ਹੀ ਜਿਹੀ, ਹਾਂਜੀ, ਥੋੜ੍ਹੀ ਮਜ਼ਬੂਤੀ ਰੱਖੇ ਜੀ, ਬਸ ਹੋਰ ਕੁਛ ਨਹੀਂ ਆ। ਕਿਉਂਕਿ ਬੱਚੇ ਭਾਰੀ ਹੁੰਦੇ ਆ ਥੋੜ੍ਹੇ, ਸਕੂਲ ਵੀ ਦੂਰ ਜਾਣਾ ਹੁੰਦਾ, ਇਹ ਲਿਆਉਣ 'ਚ ਬਹੁਤ ਦਿੱਕਤ ਆਉਂਦੀ।
ਠੀਕ, ਹਾਂਜੀ ਹਾਂਜੀ, ਠੀਕ ਹੈ ਜੀ।
ਅੱਜ ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ, ਸੀ ਡਬਲਿਊ ਐਸ ਐਨ ਬੱਚੇ ਇਹ, ਜਿਹਨਾਂ ਨੂੰ ਆਮ ਭਾਸ਼ਾ 'ਚ ਹੈਂਡੀਕੈਪ ਬੱਚੇ ਕਹਿ ਦਿੰਦੇ ਆ, ਉਹਨਾਂ ਲਈ ਕੁਰਾਲੀ ਅਤੇ ਮਾਜਰੀ ਬਲਾਕ ਦੇ ਜਿਹੜੇ ਸਰਕਾਰੀ ਸਕੂਲ ਹੈ ਅਤੇ ਏਡਡ ਸਕੂਲ ਹੈ, ਉਹਨਾਂ ਦੇ ਜਿਹੜੇ ਬੱਚੇ ਹੈ, ਪਹਿਲੀ ਕਲਾਸ ਤੋਂ ਲੈ ਕੇ ਪਲੱਸ ਟੂ ਤੱਕ ਪੜ੍ਹਦੇ ਹੈ, ਉਹਨਾਂ ਨੂੰ ਵੱਖ ਵੱਖ ਤਰ੍ਹਾਂ ਦੇ ਉਪਕਰਨ ਅੱਖਾਂ ਲਈ, ਕੰਨਾਂ ਲਈ ਜਾਂ ਲੱਤਾਂ ਲਈ, ਬਾਰਾਂ ਤਰ੍ਹਾਂ ਦੀਆਂ ਕੈਟਾਗਰੀਆਂ ਹੁੰਦੀਆਂ ਮੇਰੇ ਖਿਆਲ ਇਹ ਬਾਰਾਂ ਤਰ੍ਹਾਂ ਦੀਆਂ ਕੈਟਾਗਰੀਆਂ ਦੇ ਬੱਚਿਆਂ ਨੂੰ ਅਸੀਂ ਸਮਾਨ ਪ੍ਰੋਵਾਈਡ ਕਰ ਰਹੇ ਹਾਂ।
ਜੀ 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 ਇਹ ਕਿਸ ਸੰਸਥਾ ਵੱਲੋਂ ਕਰਿਆ ਜਾ ਰਿਹਾ ਹੈ ਜੀ?
ਇਹ ਸਰਕਾਰ ਅਤੇ ਅਲਿਮਕੋ ਇੱਕ ਐਨ ਜੀ ਓ ਸੰਸਥਾ ਹੈ, ਉਹਨਾਂ ਵੱਲੋਂ ਸਾਂਝਾ ਉਹ ਪ੍ਰੋ- ਪ੍ਰੋਗਰਾਮ ਹੈ।
ਜੀ ਜੀ ਅੱਛਾ, ਬ- ਜਿਹੜੇ ਮਾਪੇ ਨੇ ਜਾਂ ਬੱਚਿਆਂ ਵਾਸਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਮਾਂ ਬਾਪ ਲਈ ਅਸੀਂ ਇੱਥੇ ਬੈਠਣ ਦਾ ਅਤੇ ਖਾਣ ਪੀਣ ਦਾ ਪ੍ਰਬੰਧ ਕਰਿਆ ਵਾ। ਉੱਦਾਂ ਮਾਂ ਬਾਪ ਨੂੰ ਤਾਂ ਇਹੀ ਅਪੀਲ ਕਰਦੇ ਵੀ ਜੋ ਕੁਦਰਤ ਵੱਲੋਂ ਉਹਨਾਂ ਨੂੰ ਬੱਚਿਆਂ ਨੂੰ ਹੁਣ ਜਨਮ ਦਿੱਤਾ ਗਿਆ, ਜਿਵੇਂ ਦਾ ਵੀ ਹੈਗਾ, ਉਹਨਾਂ ਨੂੰ ਮਾਨਸਿਕ ਅਤੇ ਸਰੀਰਕ ਤੌਰ 'ਤੇ, ਸਮਾਜਿਕ ਤੌਰ 'ਤੇ ਪਿਆਰ ਨਾਲ ਰੱਖਿਆ ਜਾ ਸਮਝਾਇਆ ਜਾ ਸਕਦਾ।
ਜੀ ਜੀ ਜੀ
ਹੁਣ ਉਹਨਾਂ ਦੀ ਜ਼ਿੰਦਗੀ ਤਾਂ ਜਿਹੋ ਜਿਹੀ ਹੈ ਉਵੇਂ ਦੀ ਹੈ।
ਜੀ
ਉਹਨਾਂ ਨੂੰ ਥੋੜ੍ਹਾ ਬਹੁਤਾ ਅਸੀਂ, ਸਾਡੇ ਜਿਹੜੇ ਟੀਚਰ ਹੈ, ਸਪੈਸ਼ਲ ਟੀਚਰ ਹੈ, ਉਹ ਐਜੂਕੇਟ ਕਰਦੇ ਆ, ਹੈਲਪ ਕਰਦੇ ਆ ਵੀ ਇੱਦਾਂ ਇੱਦਾਂ ਉਹਨਾਂ ਨੂੰ ਸਮਾਜਿਕ ਲੋੜਾਂ ਦੇ ਅਨੁਸਾਰ ਅਨੁਕੂਲ ਬਣਾਇਆ ਜਾਵੇ।
ਜੀ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਮਨਜੀਤ ਕੌਰ ਡੀ ਐਸ ਟੀ ਹੈਗੀ ਹਾਂ ਜ਼ਿਲ੍ਹਾ ਦਫ਼ਤਰ ਤੋਂ। ਇੱਥੇ ਸਰ ਆਪਣੇ ਨਾ ਇੱਕ ਜਿਹੜਾ I D component ਆ, I D component ਹੈਗਾ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਦਾ। ਇਹ ਹਰ ਸਾਲ ਹੀ ਆਪਣੇ ਇੱਥੇ ਦੋ ਤਰ੍ਹਾਂ ਦੇ ਕੈਂਪ ਲੱਗਦੇ ਨੇ। ਇੱਕ ਅਸੈਸਮੈਂਟ ਕੈਂਪ ਹੁੰਦਾ, ਉਹਦੇ ਵਿੱਚ ਬੱਚਿਆਂ ਨੂੰ ਅਸੈਸ ਕੀਤਾ ਜਾਂਦਾ ਹੈ ਕਿਹੜਾ ਉਪਕਰਨ ਉਹਨਾਂ ਨੂੰ ਦਿੱਤਾ ਜਾਣਾ ਹੈ। ਉਸ ਤੋਂ ਬਾਅਦ ਡਿਸਟਰੀਬਿਊਸ਼ਨ ਕੈਂਪ ਹੈ। ਡਿਸਟਰੀਬਿਊਸ਼ਨ ਕੈਂਪ ਵਿੱਚ ਜਿਹੜਾ ਵੀ ਉਹਨਾਂ ਨੂੰ ਉਪਕਰਨ ਉਹਨਾਂ ਲਈ ਹੁੰਦਾ ਲੋੜਵੰਦ, ਉਹ ਉਹਨਾਂ ਨੂੰ ਦਿੱਤਾ ਜਾਂਦਾ ਹੈ ਅਤੇ ਹਰ ਸਾਲ ਹੀ ਇਹ ਸੁਵਿਧਾ ਸਰਕਾਰ ਵੱਲੋਂ ਚਲਾਈ ਜਾਂਦੀ ਹੈ। ਬਹੁਤ ਹੀ ਵਧੀਆ ਉਪਰਾਲਾ ਹੈ ਜੀ। ਮੈਂ ਇਹੀ ਮੈਸੇਜ ਦੇਣਾ ਚਾਹੂੰਗੀ ਸਾਰੇ ਪੇਰੈਂਟਸ ਨੂੰ ਵੀ ਜਿਨ੍ਹਾਂ ਦੇ ਬੱਚੇ ਇਹ ਹੈਗੇ ਨੇ ਜੀ, ਉਹ ਰਿਸੋਰਸ ਰੂਮ 'ਚ ਵੀ ਭੇਜੋ ਜੀ ਆਪਣੇ ਬੱਚਿਆਂ ਨੂੰ, ਕਿਉਂਕਿ ਪ੍ਰੋਪਰ ਉੱਥੇ ਆਪਣੇ ਆਈ ਈ ਏ ਟੀ ਅਤੇ ਆਈ ਈ ਆਰ ਟੀ ਹੈਗੇ ਨੇ ਜਿਹੜੇ ਇਹਨਾਂ ਨੂੰ ਸਿੱਖਿਅਤ ਕਰਦੇ ਨੇ ਅਤੇ ਜਿਹੜੀਆਂ ਆਪਾਂ ਨੂੰ ਸਹੂਲਤਾਂ ਮਿਲਦੀਆਂ ਨੇ ਉਹਨਾਂ ਬਾਰੇ ਵੀ ਇਹ ਪ੍ਰੋਪਰ ਜਾਣਕਾਰੀ ਦਿੰਦੇ ਨੇ ਜੀ। ਅਤੇ ਆਪਣਾ ਜਿੰਨਾ ਵੀ ਹੋ ਸਕਦਾ ਇਹਨਾਂ ਬੱਚਿਆਂ ਨੂੰ ਵੱਧ ਤੋਂ ਵੱਧ ਜਿਹੜੀ ਵੀ ਸਿਖਲਾਈ ਹੈਗੀ ਹੈ ਇਹਨਾਂ I R T ਅਤੇ ਆਈ ਵੀ ਵਲੰਟੀਅਰ ਵੱਲੋਂ ਹੀ ਦਿੱਤੀ ਜਾਂਦੀ ਹੈ ਅਤੇ ਕੋਸ਼ਿਸ਼ ਕਰੋ ਜੀ ਵੱਧ ਤੋਂ ਵੱਧ ਇਹਨਾਂ ਬੱਚਿਆਂ ਨੂੰ ਭੇਜੋ ਤਾਂ ਜੋ ਕਿਸੇ ਵੀ ਤਰ੍ਹਾਂ ਨਾਲ ਇਹ ਕਿਸੇ ਵੀ ਸਕੀਮ ਤੋਂ ਵਾਂਝੇ ਨਾ ਰਹਿਣ। ਧੰਨਵਾਦ।
ਮੈਮ, ਸਕੂਲਾਂ ਦੇ ਵਿੱਚ ਜਿਹੜੀ ਸਟੱਡੀ ਹੁੰਦੀ ਹੈ, ਕਿਉਂਕਿ ਇੱਥੇ ਤਾਂ ਆਪਾਂ ਚਲੋ ਸਰੀਰ ਨੂੰ ਚਲਾਉਣ ਵਾਸਤੇ ਇੱਕ ਉਪਕਰਨ ਦੇ ਦਿੰਦੇ ਨੇ, ਪਰ ਲੇਕਿਨ ਜਿਹੜੀ ਐਜੂਕੇਸ਼ਨ ਹੈ, ਐਜੂਕੇਸ਼ਨ ਵਾਸਤੇ ਵੀ ਕੁਝ ਸਪੈਸ਼ਲ ਇਹਨਾਂ ਦਾ ਜਿਹੜੇ ਟੀਚਰ ਨੇ ਜਾਂ ਅ, ਜੋ ਉਸ ਤਰ੍ਹਾਂ ਦੇ ਇੰਸਟਰੂਮੈਂਟ ਕਲਾਸ ਰੂਮ ਦੇ ਵਿੱਚ ਵੀ ਦਏ ਜਾਂਦੇ ਨੇ?
ਹਾਂਜੀ। ਹਾਂਜੀ ਸਰ, ਇਹ ਆਪਣੇ ਦੇਖੋ ਜ਼ਿਲ੍ਹਾ ਪੱਧਰ 'ਤੇ ਜਿਵੇਂ ਦੋ ਰਿਸੋਰਸ ਰੂਮ ਹੈਗੇ ਨੇ ਜੀ ਅਤੇ ਆਪਣੇ ਬਲੋਕ ਪੱਧਰ 'ਤੇ ਵੀ ਹੈਗੇ ਨੇ। ਇਹਨਾਂ ਨੂੰ ਜਿਹੜੇ ਆਪਣੇ ਇਹ ਆਈ ਈ ਏ ਟੀ ਨੇ ਅਤੇ ਆਈ ਈ ਆਰ ਟੀ ਨੇ, ਇਹਨਾਂ ਨੂੰ ਟਾਈਮ ਟੂ ਟਾਈਮ ਜਿੰਨੀਆਂ ਵੀ ਟ੍ਰੇਨਿੰਗਸ ਨੇ, ਟ੍ਰੇਨਿੰਗ ਦੇ ਕੇ ਇਹਨਾਂ ਨੂੰ ਸਿੱਖਿਅਤ ਕੀਤਾ ਜਾਂਦਾ। ਉਸ ਤੋਂ ਬਾਅਦ ਹੀ ਇਹਨਾਂ ਨੂੰ ਪੜ੍ਹਾਉਣ ਦੇ ਇਹ ਯੋਗ ਹੋਏ ਨੇ ਅਤੇ ਵਧੀਆ ਤਰੀਕੇ ਨਾਲ ਇਹ ਪੜ੍ਹਾ ਸਕਦੇ ਨੇ। ਇਹੀ ਮੈਂ ਕਹਿਣਾ ਚਾਹੁੰਦੀ ਵੀ ਜਿੰਨੇ ਵੀ ਆਪਣੇ ਹੈਗੇ ਨੇ ਬੱਚੇ, ਜਿਹੜੇ ਵੀ ਹੈਗੇ ਨੇ ਦਿਵਿਆਂਗ ਇਹਨਾਂ ਨੂੰ ਕਿਹਾ ਜਾਂਦਾ, ਇਹਨਾਂ ਨੂੰ ਭੇਜਿਆ ਜਾਵੇ ਜੀ।
ਅ, ਕਿੰਨੇ ਬੱਚਿਆਂ ਨੂੰ ਅੱਜ ਵੰਡਿਆ ਗਿਆ ਸਮਾਨ?
ਇੱਥੇ ਆਪਣੇ ਕੁਰਾਲੀ ਕੈਂਪ ਵਿੱਚ ਟਵੰਟੀ ਟੂ I think ਹੈਗੇ ਨੇ ਜੀ, ਜਿਨ੍ਹਾਂ 'ਚੋਂ ਮਤਲਬ ਇੱਕ ਟੀ ਐਲ ਐਮ ਕਿਟਸ ਨੇ ਉਹ ਨਹੀਂ ਅਜੇ ਪ੍ਰੋਵਾਈਡ ਕਰਾਈਆਂ ਗਈਆਂ, ਬਾਕੀ ਇਹਨਾਂ ਨੂੰ ਸਾਰਾ ਸਮਾਨ ਹੀ ਦਿੱਤਾ ਜਾਂਦਾ ਜੀ। ਹੁਣ ਅਗਲੇ ਹਫਤੇ ਤਾਂ ਸੌਰੀ, ਅਗਲੇ ਮਹੀਨੇ ਆਪਣੇ ਮਾਰਚ 'ਚ ਇਹਦੀ ਅਸੈਸਮੈਂਟ ਕੈਂਪ ਹੈ ਤੇ ਜਿੰਨਾ ਹੋ ਸਕਦਾ ਜੀ ਬੱਚਿਆਂ ਨੂੰ ਵੱਧ ਤੋਂ ਵੱਧ ਇੱਥੇ ਭੇਜਿਆ ਜਾਵੇ ਤਾਂ ਜੋ ਉਹਨਾਂ ਦੀ ਡਿਸੇਬਿਲਟੀ ਦੇ ਅਕੋਰਡਿੰਗ ਉਹਨਾਂ ਨੂੰ ਅਸੈਸਮੈਂਟ ਦਿੱਤੀ ਜਾਵੇ ਤੇ ਉਹਨਾਂ ਨੂੰ ਜਿਹੜਾ ਉਪਕਰਨ ਹੈਗਾ ਉਹ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਾਇਆ ਜਾਵੇ।
ਅ, ਕਈ ਬੱਚੇ ਹੁੰਦੇ ਨੇ ਮਾਂ ਨਹੀਂ ਸਾਂਭ ਸਕਦੇ ਤੇ ਉਹ ਉਹਨਾਂ ਨੂੰ ਨਾ ਸਾਂਭਣ ਕਰਕੇ ਅ, ਜਿਹੜੇ ਸੰਸਥਾਵਾਂ ਨੇ, ਬੱਚਿਆਂ ਦੇ ਸੰਸਥਾਵਾਂ ਬਣੀਆਂ ਹੋਈਆਂ ਨੇ ਜਾਂ ਅਨਾਥ ਆਸ਼ਰਮ ਬਣੇ ਹੋਏ, ਉੱਥੇ ਛੱਡੇ ਆਉਂਦੇ ਨੇ, ਤਾਂ ਉਹਨਾਂ ਵਾਸਤੇ ਤੁਹਾਡਾ ਕੀ ਮੈਸੇਜ ਹੈ ਜੀ?
ਨਹੀਂ, ਉਹਨਾਂ ਵਾਸਤੇ ਦੇਖੋ ਇਹੀ ਹੈ, ਇਹ ਚਲੋ ਜਿਵੇਂ ਵੀ ਹੈ ਜੀ ਪਰਮਾਤਮਾ ਨੇ ਦਿੱ- ਦਿੱਤੇ ਨੇ ਬੱਚੇ, ਆਪਾਂ ਨੇ ਇਹਨਾਂ ਨੂੰ ਅਣਗੌਲਿਆ ਨਹੀਂ ਕਰਨਾ। ਜਿਹੜੀ ਇਹਨਾਂ ਵਾਸਤੇ ਹੋ ਸਕਦੀ ਹੈ ਸਹੂਲਤ, ਆਪਾਂ ਨੂੰ ਸਹੂਲਤ ਦੇਣੀ ਚਾਹੀਦੀ ਹੈ। ਵਧੀਆ ਐਜੂਕੇਟ ਕਰਨਾ ਚਾਹੀਦਾ ਤਾਂ ਜੋ ਇਹ ਆਪਣੇ ਆਤਮ ਨਿਰਭਰ ਹੋ ਸਕਣ। ਆਪਣੇ ਵੋਕੇਸ਼ਨਲ ਟ੍ਰੇਡ ਵੀ ਚਲਾਈਆਂ ਜਾਂਦੀਆਂ ਨੇ ਤਾਂ ਕਿ ਬੱਚੇ ਪਲੱਸ ਟੂ ਤੋਂ ਬਾਅਦ ਵੀ ਕੋਈ ਨਾ ਕੋਈ ਆਪਣਾ ਇਹੋ ਜਿਹਾ ਕੰਮ ਕਰ ਸਕਣ ਜਿਹਦੇ ਨਾਲ ਪੇਰੈਂਟਸ ਨੂੰ ਵੀ ਸੁਖਾਲਾ ਹੁੰਦਾ ਤੇ ਆਪਣੇ ਪੈਰਾਂ ਤੇ ਵੀ ਇਹ ਖੜ੍ਹੇ ਹੁੰਦੇ ਨੇ।